ਨਾਮ ਤੁਹਾਡਾ?
ਸੰਤੋ ਬਾਈ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਗੁਲਾਬ ਝੁੱਗੇ।
ਇਹ ਜੋ ਮਕਾਨ ਡਿੱਗਿਆ ਹੈ, ਇਹ ਕਿਸ ਕਾਰਨ ਡਿੱਗਿਆ ਸੀਗਾ? ਪਹਿਲਾਂ ਸਥਿਤੀ ਮਾੜੀ ਸੀ ਜਾਂ ਕੀ ਸੀ?
ਹਾਂ, ਨਹੀਂ, ਬਾਰਿਸ਼ ਕਾਰਨ ਡਿੱਗਿਆ ਸੀ।
ਬਾਰਿਸ਼ ਲਗਭਗ ਕਿੰਨੇ ਵਜੇ ਆਈ ਸੀ?
ਲਗਭਗ 3 ਕੁ ਵਜੇ ਆਈ ਸੀ।
ਅੱਛਾ ਜੀ।
ਹਾਂਜੀ, ਹਾਂ, 3 ਵਜੇ ਆਈ, ਪਏ ਸੀ ਅਸੀਂ, ਅਚਾਨਕ ਹੀ ਸਾਨੂੰ ਜਾਗ ਆਈ, ਫਟਾਫਟ ਬੱਚਿਆਂ ਨੂੰ ਅਸੀਂ ਲੈ ਕੇ ਬਾਹਰ ਆ ਗਏ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨਹੀਂ ਹੋਇਆ, ਪਰ ਬਚ ਗਏ ਬਾਹਰ ਕੱਢ ਕੇ। ਹਾਂ, ਸਮਾਨ ਕੱਢ ਲਿਆ, ਬੱਚਿਆਂ ਨੂੰ ਛੇਤੀ ਛੇਤੀ ਅਸੀਂ ਬਾਹਰ ਕੱਢ ਲਿਆ। ਹਾਂਜੀ।
ਇਹ ਪ੍ਰਸ਼ਾਸਨ ਕੋਲੋਂ, ਸਰਕਾਰ ਕੋਲ ਕੀ ਮੰਗ ਚਾਹੁੰਦੇ?
ਅਸੀਂ ਮੰਗਨੇ ਵੀ ਛੱਤ, ਹਾਂ, ਬਈ ਕਮਰਾ ਦੇ ਦੇਵਣ ਸਾਨੂੰ, ਹਾਂ, ਕਮਰਾ ਮਿਲ ਜਾਵੇ।
ਇਹ ਗੱਲ ਕਰ ਲਈ, ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਵਿੱਚ ਮਕਾਨ ਮਿਲਦਾ, ਤੁਸੀਂ ਵੀ ਕੋਈ ਅਪਲਾਈ ਕੀਤੇ ਸੀਗੇ?
ਭਰੇ ਸੀ ਜੀ ਫਾਰਮ।
ਅਪਲਾਈ ਕੀਤੇ ਸੀ ਕੋਈ ਮਕਾਨ?
ਅੱਗੇ ਕੀਤੇ ਸੀ, ਹਾਂਜੀ।
ਜੀ।
ਹਾਂ।
ਇਹ ਕੀ ਕਹਿ ਰਹੇ? ਨਾਮ ਤੁਹਾਡਾ?
ਜਗੀਰ ਸਿੰਘ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਗੁਲਾਬ ਵਾਲੇ ਝੁੱਗੇ ਜੀ।
ਇਹ ਜਿਹੜੀ ਦੁਰਘਟਨਾ ਵਾਪਰੀ, ਇਹਦੇ ਬਾਰੇ ਕੀ ਕਹਿੰਦੇ ਹੋ?
ਰਾਤ 3 ਵਜੇ ਦੀ ਹੋਈ ਹੈ ਜੀ।
ਇਹ ਕਿਸ ਕਾਰਨ ਹੋਈ ਹੈ? ਰਾਤ ਦੀ ਬਾਰਿਸ਼ ਕਾਰਨ?
ਬਾਰਿਸ਼ ਤੋਂ ਪੈਣ ਲੱਗੀ ਹੈ ਤੇ ਇਹ ਪਿਛਲੀ ਕੰਧ ਡਿੱਗੀ ਹੈ ਤੇ ਸਾਨੂੰ ਫਟਦਾ ਲੱਗਿਆ ਤੇ ਫਟਾਫਟ ਅਸੀਂ ਸਮਾਨ ਕੱਢ ਕੇ ਬਾਹਰ ਰੱਖਿਆ ਸੀ।
ਬੱਚਿਆਂ ਨੂੰ ਬਾਹਰ ਕੱਢਿਆ।
ਬੱਚਿਆਂ ਨੂੰ ਬਾਹਰ ਕੱਢ ਕੇ ਲੈ ਗਏ ਹਾਂ ਜੀ। ਤੇ ਬੱਚੇ ਮੇਰੇ ਤਿੰਨ ਲੜਕੀਆਂ ਨੇ, ਇੱਕ ਲੜਕਾ ਹੈਗਾ, ਇਹ ਛੋਟਾ ਜਿਹੜਾ ਬਾਹਰ ਕੱਢ ਕੇ ਰੱਖਿਆ ਸਮਾਨ ਅਸੀਂ ਉਹਦੇ ਰੱਖੇ।
ਇਹ ਮਕਾਨ ਡਿੱਗਣ ਨਾਲ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਤੋਂ ਬਚ ਗਿਆ ਜੀ, ਬਾਕੀ ਥੋੜਾ ਬਹੁਤਾ ਨੁਕਸਾਨ, ਮੰਜੇ ਟੁੱਟ ਗਏ ਨੇ। ਕੋਈ ਹੋਰ ਸਾਡਾ ਸਮਾਨ ਕੱਢਦਿਆਂ ਕੱਢਦਿਆਂ ਕੱਢਿਆ, ਬਾਹਰ ਪਿਆ ਸਾਰਾ ਸਮਾਨ, ਬਾਲੇ ਵੀ ਬਾਹਰ ਕੱਢ ਕੇ ਹੁਣ ਅਸੀਂ ਲਾ ਤੇ ਕੱਢਿਆ, ਸੈੱਟ ਕੀਤਾ ਜੀ ਸਮਾਨ। ਉਹਦੇ ਮਾੜਾ ਮੋਟਾ ਤੇ ਆਲੇ ਸੀਮਿੰਟ ਦਾ ਗੱਟਾ ਲਿਆਂਦਾ, ਉਹਨੂੰ ਕਰੂੰਗਾ ਸੈੱਟ ਮਾੜਾ
ਜੀ। ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਹੁਣ?
ਨੁਕਸਾਨ ਤਾਂ ਕਾਫੀ ਹੋ ਗਿਆ ਜੀ, ਉਹ ਵੀ ਕੋਠਾ ਡਿੱਗਣ ਵਾਲਾ, ਸਾਡਾ ਤਾਂ ਸਾਰਾ ਵੀ ਚੋਂਦਾ ਪਿਆ। ਹੁਣ ਅੱਗੇ ਪਏ ਕਹਿੰਦੇ ਕਿਤੇ ਜਾ ਤੇ ਛੱਡ ਆਵਾਂ ਉਹਨਾਂ ਨੂੰ ਬੱਚਿਆਂ ਨੂੰ, ਤੇ ਹਾਲਾਤ ਬਹੁਤ ਮਾੜੇ ਹਨ ਜੀ, ਬਾਰਿਸ਼ ਨੇ ਕੀਤੀ ਹੈ।
ਨੁਕਸਾਨ ਤਾਂ ਬਹੁਤ ਜ਼ਿਆਦਾ ਹੋ ਗਿਆ।
ਜਿਸ ਤਰ੍ਹਾਂ
ਸੀ ਜੀ, ਸਾਨੂੰ ਕੁਛ ਨਹੀਂ ਦਿੱਤਾ, ਸਾਨੂੰ ਕੋਈ ਨਹੀਂ ਆਂਦਾ। ਸਾਡੇ ਕੋਲ ਦੋ ਕਨਾਲੀ ਹੈਗੀ, ਉਹ ਵੀ ਫਸਲ ਡੁੱਬ ਗਈ। ਉਧਰ 3 ਨੰਬਰ ਕੱਟੀ ਹੈ, ਉਧਰੋਂ ਵੀ ਪਾਣੀ ਆ ਗਿਆ, ਸਾਰਾ ਹੋ ਗਿਆ ਸਫਾਇਆ। ਇੱਥੇ ਵੀ ਸਾਡਾ ਇਹ ਹਾਲਾਤ ਬੁਰੇ ਨੇ।
ਬੱਚਿਆਂ ਨੂੰ ਮਸੇ ਤੋਂ ਕੱਢਿਆ।
ਬੱਚਿਆਂ ਨੂੰ।
ਸਰਕਾਰ ਤਾਂ ਕਹਿ ਰਹੀ ਹੈ ਕਿ ਰੋਟੀ, ਕਪੜਾ ਔਰ ਮਕਾਨ ਹਮ ਦੇਂਗੇ।
ਕੁਛ ਨਹੀਂ ਜੀ, ਸਾਨੂੰ ਅਸੀਂ ਆਪਦੀ ਮਿਹਨਤ ਕਰਕੇ ਖਾਂਦੇ ਹਾਂ ਜੀ।
ਹਾਂਜੀ।
ਕੋਈ ਸਾਨੂੰ ਸਹਾਇਤਾ ਨਹੀਂ ਮਿਲੀ ਜੀ, ਨਾ ਸਾਨੂੰ ਕੋਈ ਮਕਾਨ। ਦੋ ਵਾਰੀ ਭਰੇ ਸੀ ਫਾਰਮ, ਸਾਡਾ ਬਾਲੇ ਵਾਲੀ ਛੱਤ ਸੀ ਸਾਡੇ ਡਿੱਗੀ ਹੈ, ਸਾਨੂੰ ਕੋਈ ਮਿਲਿਆ ਨਹੀਂ ਜੀ।
ਹੁਣ ਸਰਕਾਰ ਤੇ ਪ੍ਰਸ਼ਾਸਨ ਕੋਲ ਕੀ ਮੰਗ ਚਾਹੁੰਦੇ ਹੋ?
ਅਸੀਂ ਇਹ ਚਾਹੁੰਦੇ ਹਾਂ ਸਾਨੂੰ ਕੋਈ ਦਿੱਤੇ ਜਾਵਣ ਪੈਸੇ, ਅਸੀਂ ਆਪਣੇ ਮਕਾਨ ਖੜੇ ਕਰ ਲਈਏ। ਸਿਰ ਢੱਕਣ ਨੂੰ ਛੱਤ ਸਾਨੂੰ ਚਾਹੀਦੀ ਹੈ ਤੇ ਤਨ ਨੂੰ ਕੱਪੜਾ ਚਾਹੀਦਾ ਹੁੰਦਾ, ਉਹ ਅਸੀਂ ਚੱਲ ਆਦਾ ਬਣਾ ਲਈਦਾ ਹੈ। ਸਾਨੂੰ ਸਿਰ ਢੱਕਣ ਨੂੰ ਛੱਤ ਚਾਹੀਦੀ, ਸਾਡੇ ਕੋਲ ਨਹੀਂ ਹੁੰਦਾ ਜੀ, ਹਾਲੀ ਬਣਾਇਆ ਜਾਂਦਾ ਬੱਚੇ।